ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇੱਥੇ ਸੀਗਾ ਜੀ ਟਾਈਮ 9 ਦਾ ਤੇ ਬੱਚੇ ਤੇ ਮੰਮੀ ਚੱਲੇ ਨੇ ਜੀ ਗੁਰਦੁਆਰਾ ਸਾਹਿਬ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਹਨਾ, ਆਪਣੇ ਕਿ ਸਿੱਖਾਂ ਦੇ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਹੈਗਾ ਜੀ ਅਵਤਾਰ ਦਿਹਾੜਾ, ਜਿਨ੍ਹਾਂ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਰੇ ਹੀ ਅੱਜ ਦੇ ਦਿਨ ਹਨਾ ਅਖੰਡ ਪਾਠ ਸਾਹਿਬ ਜਿਹੜੇ ਜਾਣੀ ਕਿ ਭੋਗ ਪਾਏ ਜਾਣਗੇ ਤੇ ਜਿੰਨਾ ਭੋਗਾਂ ਦੇ ਸਾਰਿਆਂ ਨੇ ਹਨਾ ਜਾਣਾ ਹੀ ਹੁੰਦਾ, ਸਾਰੇ ਹੀ ਜਾਣਗੇ, ਜਾਣੀ ਕਿ ਮੱਥਾ ਟੇਕ ਕੇ ਜ਼ਰੂਰ ਆਉਣਗੇ। ਬਟ ਅੱਜ ਇਹ ਜਿਹਾ ਦਿਨ ਆਇਆ ਕਿ ਮੇਰੇ ਤੋਂ ਨਹੀਂ ਜਾਇਆ ਗਿਆ ਗੁਰਦੁਆਰਾ ਸਾਹਿਬ, ਕਿਉਂਕਿ ਥੋੜ੍ਹਾ ਜਿਹਾ ਕੰਮ ਸੀਗਾ, ਤਾਂ ਕਰਕੇ ਨਹੀਂ ਮੈਂ ਜਾ ਸਕਦੀ, ਤਾਂ ਜਾਣਾ ਸੀ। ਇੱਥੇ ਦੇਖੋ ਨਵਰੀਤ ਕੌਰ ਕਿਵੇਂ ਗਾਹਾਂ ਜਿਵੇਂ ਬਿਊਟੀ ਦਾ ਡਿਪਲੋਮਾ ਕੀਤਾ ਹੁੰਦਾ ਬਿਊਟੀ ਪਾਰਲਰ ਦਾ, ਲੱਗੀ ਪਈ ਹੈ ਡੋਟਸ ਲਾ ਲਾ ਕੇ ਕਰੀਮਾਂ ਲਾਉਣ। ਤੇ ਲਓ ਜੀ, ਬੱਚਿਆਂ ਨੂੰ ਆਪਾਂ ਕਰਤਾ ਸੀਗਾ ਰੈਡੀ, ਸਿਰ ਵਗੈਰਾ ਵਾਹ ਕੇ। ਇਹਨਾਂ ਨੂੰ ਸੀਗਾ ਵੀ ਤੁਸੀਂ ਜਾਓ ਮੰਮੀ ਦੇ ਨਾਲ। ਮੰਮੀ ਨੇ ਵੀ ਲਾਈਟ ਜਿਹੇ ਕਲਰ ਦਾ ਬਹੁਤ ਸੋਹਣਾ ਪਾ ਲਿਆ ਸੂਟ ਤੇ ਚੱਲੇ ਨੇ ਇਹ ਗੁਰਦੁਆਰਾ ਸਾਹਿਬ ਨੂੰ। ਤੇ ਮੈਂ ਆਪਣੇ ਕੰਮ ਕਾਰ ਆ ਜਿਹੜੇ ਟੋਟਲੀ ਸਾਰੇ ਨਿਬੇੜਤੇ ਸੀਗੇ, ਪੋਚਾ ਵਗੈਰਾ ਲੱਗ ਗਿਆ ਸੀ, ਓਨਲੀ ਰਹਿ ਗਈ ਸੀ ਰੋਟੀ। ਮੈਂ ਕਿਹਾ ਚਲੋ ਤੁਸੀਂ ਜਾਓ ਤੇ ਅਸੀਂ ਆਪਦੀ ਰੋਟੀ ਵਗੈਰਾ ਬਣਾ ਕੇ ਬਾਅਦ 'ਚ ਖਾ ਲਾਂਗੇ। ਬਾਕੀ ਕੰਮ ਬਸ ਟਾਈਮ ਨਾਲ ਨਿਬੜ ਗਏ ਸੀ, ਕਿਉਂਕਿ ਟਾਈਮ ਨਾਲ ਨਿਬੜਨ ਦਾ ਕਾਰਨ ਇਹੀ ਸੀ ਕਿ ਅੱਜ ਮੈਂ ਸੁਬਾਹ ਕੱਪੜੇ ਨਹੀਂ ਪਾਏ ਸੀਗੇ, ਤਾਂ ਕਰਕੇ ਫਿਰ ਕਈ ਵਾਰੀ ਜਦੋਂ ਮਸ਼ੀਨ ਵੱਲ ਜਾਣਾ ਪੈ ਜਾਂਦਾ ਤਾਂ ਫਿਰ ਆਪਾਂ ਨੂੰ ਥੋੜ੍ਹੇ ਜਿਹੇ ਕੰਮਾਂ ਨੂੰ ਕਬੀਲਾ ਹੋ ਜਾਂਦਾ ਗਾ। ਲਓ ਜੀ, ਅੱਜ ਮੌਸਮ ਦਾ ਵੀ ਫਰਕ ਸੀਗਾ, ਹਵਾ ਜਿਹੜੀ ਬਹੁਤ ਜ਼ਿਆਦਾ ਚੱਲੀ ਜਾਂਦੀ ਸੀਗੀ, ਕਿਉਂਕਿ ਕੱਲ੍ਹ ਸ਼ਾਮ ਨੂੰ ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ ਤੇ ਅੱਜ ਜਿਹੜਾ ਯਾਨੀ ਕਿ ਇਕੱਲੀ ਹਵਾ ਚੱਲੀ ਜਾਂਦੀ ਸੀ। ਚਲੋ ਕੇਰਾਂ ਧੁੱਪ ਨਿਕਲ ਗਈ। ਇਹਨਾਂ ਦੀ ਪਤਾ ਨਹੀਂ ਕੀ ਦਾਦੀ ਪੋਤੀਆਂ ਦੀ ਕੀ ਡਿਸਕਸ਼ਨ ਹੋ ਰਹੀ ਹੈ। ਮੰਮੀ ਦਾ ਜਿਹੜਾ ਆਹ ਵਾਲਾ ਸੂਟ ਹੈ, ਸੂਟ ਦਾ ਨਾ ਜਿਹੜਾ ਕਲਰ ਆ ਬਹੁਤ ਜ਼ਿਆਦਾ ਸੋਹਣਾ ਗਾ ਤੇ ਵਧੀਆ ਲੱਗਦਾ ਇਹ ਸੂਟ ਬਹੁਤ ਟਾਈਮ ਦਾ, ਨਾਲੇ ਖਰਾਬ ਵੀ ਨਹੀਂ ਹੋਇਆ ਸੂਟ ਇਹ। ਲਓ ਜੀ, ਬੀਬੀ ਰਹਿ ਗਈ, ਮੈਂ ਰਹਿ ਗਈ ਤੇ ਪਾਪਾ ਜੀ ਵਰਗੇ ਵੀ ਚਲੇ ਗਏ ਸੀਗੇ ਬੀਬੀ ਨੂੰ।
ਲਓ ਜੀ, ਆਪਾਂ ਲੱਗਦੇ ਆ ਰੋਟੀ ਤੇ ਮੰਮੀ ਵਰਗੇ ਆ ਦੇਖੀ ਤੋੜ ਤੋੜ ਸੱਟੀ, ਮੰਮੀ ਵਰਗੇ ਤੇ ਬੱਚੇ ਗੁਰਦੁਆਰਾ ਸਾਹਿਬ ਗਏ। ਤੇ ਮੈਂ ਨਾ ਅੱਜ ਮੇਰੇ ਕਰਮਾਂ 'ਚ ਹੈ ਨਹੀਂ ਸੀ ਗੁਰਦੁਆਰਾ ਸਾਹਿਬ ਜਾਣਾ। ਚਲੋ ਸ਼ਾਮ ਨੂੰ ਮੱਥਾ ਟੇਕ ਕੇ ਆਵਾਂਗੇ, ਬਟ ਐਂ ਭੋਗ 'ਤੇ ਜਾਣਾ ਸੀ ਹਨਾ। ਤੇ ਨਾ ਮੈਂ ਮੈਡੀਸਨ ਲੈ ਕੇ ਆਉਣੀ ਆ। ਚਲੋ ਮੈਨੂੰ ਛੁੱਟੀ ਦਾ ਲਾਲਚ ਹੈ, ਮੈਂ ਕਿਹਾ ਚਲ ਅੱਜ ਨਾ ਵੀਕਨੈਸ ਜਿਹੀ ਜ਼ਿਆਦਾ ਹੋਈ ਪਈ, ਮੈਂ ਡਰਿਪ ਲਵਾ ਆਉਂਗੀ, ਮੈਂ ਇਹਨਾਂ ਨਾਲ ਸੈੱਟ ਜਿਹੇ ਹੋ ਜਾਵਾਂਗੀ, ਕਿਉਂਕਿ ਉਂਝ ਫੀਵਰ ਵਗੈਰਾ ਤਾਂ ਸੈੱਟ ਆ, ਪਰ ਬਾਹਾਂ ਬੂਹਾਂ ਜਿਹੀਆਂ ਲੱਤਾਂ ਵੀ ਜ਼ਿਆਦਾ ਦਰਦ ਕਰਦੀਆਂ, ਤਾਂ ਕਰਕੇ ਨਾ ਮੈਂ ਆਖਿਆ, ਇਹ ਕਹਿੰਦੇ ਚੱਲ ਅੱਜ ਘਰੇ ਆ, ਨਾਲੇ ਰੈਸਟ ਹੋ ਜੂਗੀ ਹਨਾ, ਲਵਾ ਕੇ ਲਿਆਉਣੀ ਆ ਜਾ ਕੇ ਡਰਿਪ, ਠੀਕ ਜੇ ਹੋ ਜਾਊਗੀ। ਤੇ ਮੈਂ ਤਾਂ ਕਰਕੇ ਨਹੀਂ ਗਈ। ਤੇ ਫਿਰ ਇਹਨਾਂ ਨੇ ਖੇਤ ਜਾਣਾ, ਆਪ ਵੀ ਕੰਮ ਧੰਦੇ ਖੇਤਾਂ ਦੇ ਕਰਨੇ, ਕੱਲ੍ਹ ਰੱਬ ਨੇ ਕੋਈ ਸਮਾਨ ਪਾਇਆ। ਚਲੋ ਹਜੇ ਵੀ ਜਿੰਨਾ ਹੋ ਸਕਿਆ ਕਿ ਬਚਦਾ ਤੇ ਰੱਬ ਹਜੇ ਤੱਕ ਕੋਈ ਕਣੀ ਕਾਮਣਾ ਜਿਹੜਾ ਨਾ ਹੀ ਸਿੱਟੇ।
ਅੱਜ ਤਾਂ ਰਮਨ ਨਿੱਕੀ ਆ ਬੋਤਲ ਹਨਾ, ਵੱਡੀ ਨਹੀਂ ਹੈਗੀ।
ਗਲਾਸ ਵੀ ਨਹੀਂ।
ਪੀ ਲੈਂਦੀ ਗਲਾਸ। ਮੈਂ ਕਿਹਾ ਡਾਕਟਰ ਸਾਹਿਬ ਥੋੜੀ ਜਿਹੀ ਕਾਹਲ ਆ, ਆਹ ਪਿਆ ਦਿੰਦੇ ਆ ਫਿਰ।
ਜਦੋਂ ਵੀ ਡਰਿਪ ਲਵਾਉਣ ਆਉਣੇ ਉਦੋਂ ਸਾਨੂੰ ਕਾਹਲ ਹੀ ਹੁੰਦੀ ਹੈ।
ਤੇ ਹੋਰ
ਤੁਹਾਡੇ ਕੰਮਾਂ ਕਰਕੇ ਮੈਂ ਪਈ ਅੱਜ, ਨਹੀਂ ਠੀਕ ਹੋ ਜਾਂਦੀ।
ਅੱਛਾ, ਕੰਮ ਤਾਂ ਫਿਰ ਹੁਣ ਸਾਰਿਆਂ ਨੂੰ ਹੁੰਦੇ ਹੀ ਆ, ਕੰਮ ਫਿਰ ਕਰਿਆ ਕੀ ਜਾਵੇ, ਕੰਮ ਤਾਂ ਬੰਦੇ ਦੇ ਕਰਮ ਹੈ। ਹੂੰ।
ਉਹ ਤਾਂ ਮੈਂ ਤੂੰ ਥੋੜੀ ਸੀ ਸਰੀਰ ਨਾਲ ਤਾਂ ਸਰੀਰ ਐ ਹੋਇਆ ਵਾ ਜਮਾਂ। ਹਾਂਜੀ, ਟਾਈਮ ਹੋ ਗਿਆ ਜੀ ਸ਼ਾਮ ਦੇ 3 ਦਾ ਤੇ ਡਰਿਪ ਲਵਾਉਣ ਗਏ ਸੀ ਆਪਾਂ, ਥੋੜ੍ਹੀ ਜਿਹੀ ਕਲਿੱਪ ਲੈਤੀ ਸੀਗੀ, ਜ਼ਿਆਦਾ ਨਹੀਂ ਹੈ ਨਾ। ਪਹਿਲਾਂ ਤਾਂ ਜਿਵੇਂ ਕਹਿੰਦੇ ਹੁੰਦੇ ਐਡਾ ਕੁ ਅਧੀਆ ਜਿਹਾ, ਅਧੀਆ ਸੀ ਕਿ ਕੀ ਸੀ, ਮੈਂ ਹੱਸੀ ਜਾਂਦੀ ਸੀ ਉਹਨਾਂ ਨੂੰ, ਮੈਂ ਕਿਹਾ ਗਲਾਸ ਵੀ ਨਹੀਂ ਲੱਗਦਾ ਵੀ ਉਹਦੇ ਨਾਲ ਨਾ ਸਰੀਰ ਜਿਹਾ ਸੈੱਟ ਹੋ ਜਾਊਗਾ। ਦੋ ਤਾਂ ਛੋਟੀਆਂ ਡਰਿੱਪਾਂ ਜਿਹੀਆਂ ਲੱਗੀਆਂ, ਇੱਕ ਵੱਡੀ ਡਰਿੱਪ ਲੱਗੀ, ਯਾਨੀ ਕਿ ਢਾਈ ਦੇ ਆਹ ਦੋ ਦੇ ਨੇੜੇ ਜਿਹੜੀਆਂ ਡਰਿੱਪ ਲਵਾ ਕੇ ਲਿਆਂਦੀਆਂ ਵੀ ਸਰੀਰ ਜਿਹਾ ਜੀ ਸੈੱਟ ਹੋ ਜੇ ਹੈ ਨਾ। ਅਤੇ ਹੁਣ ਬਸ ਆ ਕੇ ਤਾਂ ਫਿਰ ਮੈਂ ਸੌਂ ਗਈ, ਕੋਈ ਕੰਮ ਕਾਰ ਮੈਂ ਭੱਜ ਭੱਜ ਕੇ ਨਿਬੇੜ ਕੇ ਗਈ ਸੀ, ਇਕੱਲੇ ਭਾਂਡੇ ਰਹਿ ਗਏ ਸੀ, ਭਾਂਡੇ ਫਿਰ ਮੰਮੀ ਨੇ ਗੁਰਦੁਆਰਾ ਸਾਹਿਬ ਤੋਂ ਆ ਕੇ ਮਾਂਜਤੇ। ਮੈਂ ਹੁਣ ਬਣਾਉਣ ਲੱਗੀ ਸੀਗੀ ਜੀ ਚਾਹ, ਨਾਲੇ ਜਾਣੀ ਆ ਚਾਹ ਖੇਤ, ਕਿਉਂਕਿ ਵਾਹਣ ਤਿਆਰ ਕਰੀ ਜਾਂਦੇ ਆ। ਅਤੇ ਇਸ ਤੋਂ ਬਾਅਦ ਫਿਰ ਨਾਲੇ ਅੱਜ ਕੱਪੜੇ ਸੁਬਾਹ ਮੈਂ ਧੋਤੇ ਹੀ ਨਹੀਂ ਸੀਗੇ, ਮੈਨੂੰ ਐਂ ਸੀ ਚੱਲ ਸਾਰੇ ਨਹਾ ਕੇ ਹੈ ਨਾ ਗੁਰਦੁਆਰਾ ਸਾਹਿਬ ਜਾਣਗੇ, ਬਾਅਦ 'ਚ ਹੀ ਪਾ ਦੂੰਗੀ ਕੱਪੜੇ ਮਸ਼ੀਨ ਦੇ ਵਿੱਚ। ਨਾਲੇ ਆਪਾਂ ਆਪਦਾ ਅੱਜ ਘਰੇ ਹੋ ਕੇ ਵੀ ਸਵੇਰੇ ਧੋਤੇ, ਰਾਤ ਨੂੰ ਸ਼ਾਮ ਨੂੰ ਧੋਣ ਲੱਗੇ, ਉਹੀ ਗੱਲ ਹੌਲੀ ਹੌਲੀ ਨਾਲ ਕਵੇਲਾ ਹੀ ਹੋ ਜਾਣਾ। ਅਤੇ ਚਲੋ ਆਪਾਂ ਹੁਣ ਰੱਬ ਸੁੱਖ ਰੱਖੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਵਾਂਗੇ ਨਾ, ਦੀਵੇ ਲਾ ਕੇ ਆਵਾਂਗੇ, ਨਾਲੇ ਮੱਥਾ ਟੇਕ ਕੇ ਆਵਾਂਗੇ। ਚਲੋ ਭੋਗ 'ਤੇ ਤਾਂ ਨਹੀਂ ਜਾਇਆ ਗਿਆ, ਚਲੋ ਮਜਬੂਰੀ ਜਿਹੀ ਬਣ ਗਈ ਤਾਂ ਕਰਕੇ ਨਹੀਂ ਗਏ, ਨਹੀਂ ਤਾਂ ਆਪਾਂ ਅੱਜ ਤੱਕ ਕਦੇ ਵੀ ਮਿਸ ਨਹੀਂ ਕੀਤਾ ਸੀਗਾ ਨਾ ਵੀ ਭੋਗ 'ਤੇ ਜਾਣਾ ਹੀ ਸੀਗਾ। ਅਤੇ ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਜਾ ਵੜਾਂਗੇ ਸ਼ਾਮ ਨੂੰ, ਨਾਲੇ ਦੀਵੇ ਲਾ ਕੇ ਆਵਾਂਗੇ, ਤੁਹਾਡੇ ਨਾਲ ਵੀ ਇਹ ਜਿਹੜਾ ਵਲੌਗ ਹੈ ਸ਼ੇਅਰ ਕਰਾਂਗੇ। ਅਤੇ ਹੁਣ ਮੈਂ ਚਾਹ ਵਗੈਰਾ ਪਾ ਕੇ ਰੋਟੀ ਉਹਨਾਂ ਦੀ ਬੰਨ੍ਹ ਕੇ ਪੈਕ ਕਰ ਦਈਏ, ਨਾਲ ਦੇ ਨਾਲ ਹੀ ਇੱਕ ਪਾਸੇ ਮੈਂ ਦੁੱਧ ਸਾਂਭ ਲੈਂਦੀ ਹਾਂ ਨਾ, ਦਹੀਂ ਵਗੈਰਾ ਜਮਾ ਕੇ ਰੱਖ ਦਿੰਦੀ ਹਾਂ। ਅਤੇ ਅੱਜ ਕੁਛ ਮੌਸਮ ਵੀ ਚਲੋ ਸ਼ੁਕਰ ਹੈ ਵੀ ਧੁੱਪ ਆ, ਕੱਲ੍ਹ ਤਾਂ ਇਸ ਵੇਲੇ ਖਰਾਬ ਸੀਗਾ ਮੌਸਮ ਅਤੇ ਹਵਾ ਚੱਲਦੀ ਹੈ ਪੂਰੀ ਠੰਡੀ, ਕਈ ਥਾਵਾਂ 'ਤੇ ਤਾਂ ਜਿਵੇਂ ਇੰਸਟਾ ਵਗੈਰਾ 'ਤੇ ਦੇਖਿਆ ਸੀਗਾ ਹੈ ਨਾ, ਅਤੇ ਕਣੀਆਂ ਵੀ ਬਹੁਤ ਆਹ ਗੜੇ ਸੀਗੇ ਆਪਣੇ ਇੱਧਰ, ਆਪਣੇ ਭੂਆ ਜੀ ਆ ਮਹਾਵੱਧਰ, ਮਹਾਵੱਧਰ ਕਹੀ ਜਾਂਦੀ ਸੋਰੀ, ਭੰਗਚੜੀ, ਅਤੇ ਉੱਧਰ ਵੀ ਉਹ ਕਹਿੰਦੇ ਸੀਗੇ ਕਿ ਗੜੇ ਆਏ ਵੀ ਜਿਵੇਂ ਗਰਮੀਆਂ ਦੇ ਵਿੱਚ ਮੀਂਹ ਆਉਂਦਾ ਹੈ ਨਾ, ਇੰਨਾ ਜ਼ਿਆਦਾ ਮੀਂਹ ਆਇਆ ਸੀਗਾ। ਪਤਾ ਨਹੀਂ ਵੈਸੇ ਇਹ ਆਹ ਮੌਸਮ ਦੇ ਵਿੱਚ ਤਾਂ ਨਹੀਂ ਇਹੋ ਜਿਹਾ ਕਦੇ ਮੀਂਹ ਦੇਖਿਆ ਜਿਹੜਾ ਪਹਿਲੀ ਵਾਰ ਦੇਖਿਆ ਗਾ। ਅਤੇ ਲਓ ਜੀ, ਆਪਾਂ ਬਾਹਲੀਆਂ ਗੱਲਾਂ ਬਾਤਾਂ ਕਰਦੇ ਤੁਹਾਨੂੰ ਬੋਰ ਨਾ ਕਰਦੇ ਹੋਏ ਆਪਾਂ ਆਪਦਾ ਕੰਮ ਕਾਰ ਸਾਂਭ ਲਈਏ ਅਤੇ ਫਿਰ ਕਰਾਂਗੇ ਆਪਾਂ ਬਲੌਗ ਨੂੰ ਕੰਟੀਨਿਊ।
ਲਓ ਜੀ, 4:45 ਦਾ ਟਾਈਮ ਹੋ ਗਿਆ ਤੇ ਆਪਾਂ ਪਸ਼ੂ ਵਗੈਰਾ ਵੀ ਬੰਨੇ ਤੇ ਕੱਪੜੇ ਵੀ ਆਪਣੇ ਬਸ ਧੋਤੇ ਗਏ। ਲਾਸਟ ਬੂਰ ਜਿਹਾ ਹੀ ਰਹਿੰਦਾ। ਇੱਧਰੋਂ ਦੇਖੋ, ਬੀਬੀ ਬੈਠੀ ਸਬਜ਼ੀ ਕੱਟੀ ਜਾਂਦੀ ਆ ਤੇ ਪਾਪਾ ਜੀ ਆਏ ਨੇ ਖੇਤੋਂ ਗਾਜਰਾਂ ਲੈ ਕੇ। ਇਹਨਾਂ ਦੇ ਆਹ ਛਤਰੀਆਂ ਜਿਹੀਆਂ ਲਾ ਦੇਣਗੇ, ਉੱਪਰ ਲਗਾਉਂਦੀਆਂ ਮੁੜ ਕੇ ਚਲ ਧੋ ਕੇ ਜਿਹੜੀਆਂ ਉੱਥੇ ਰੱਖੀਆਂ ਜਾਣਗੀਆਂ। ਪਹਿਲਾਂ ਸੋਚਦੇ ਸੀ ਕਿ ਅੱਜ ਮੈਨੂੰ ਲੱਗਦਾ ਸ਼ਾਇਦ ਬਣਾਉਣਗੇ ਗਾਜਰਾਂ, ਹਜੇ ਤੱਕ ਵੀ ਇੰਨੀਆਂ ਜ਼ਿਆਦਾ ਹੈ ਨਹੀਂ ਗੀਆਂ ਮੋਟੀਆਂ, ਪਤਲੀਆਂ ਜਿਹੀਆਂ ਆ ਗਈਆਂ। ਚਲੋ ਹੋਰ ਅੱਧਾ ਘੰਟਾ ਲੇਟ ਵਿਹਲੇ ਹੋ ਜਾਂਗੇ, ਹੌਲੀ ਹੌਲੀ ਬੀਬੀ ਚੀਰ ਦੂਗੀ। ਬਾਕੀ ਮੈਨੂੰ ਹਜੇ ਪਤਾ ਵੀ ਨਹੀਂ ਵੀ ਪ੍ਰੋਪਰ ਕਾਹਦੀ ਸਬਜ਼ੀ ਬਣਨੀ ਆਪਣੇ। ਤੇ ਬਾਕੀ ਗੱਲ ਜੀ, ਮੈਂ ਤੁਹਾਨੂੰ ਸੂਟ ਦਿਖਾਵਾਂ ਆਪਣੇ, ਇੱਕ ਸੂਟ ਹੀ ਦਿਖਾਉਣਾ। ਤੁਸੀਂ ਕਹਿੰਦੇ ਹੋ ਵੀ ਡੇਲੀ ਪਾਰਸਲ ਪਾਰਸਲ ਮੇਰੇ ਨਹੀਂ ਆਉਂਦੇ ਸੀ ਭਾਈ, ਜਿਨ੍ਹਾਂ ਦੇ ਸੂਟ ਆਰਡਰ ਕੀਤੇ ਹੁੰਦੇ ਸੀ, ਕਈਆਂ ਦੇ ਡਰੈਸ ਮੈਂ ਹੀ ਦਿੱਤੇ ਹੁੰਦੇ ਸੀ, ਉੱਥੇ ਆਪਾਂ ਫੜਾਉਣੇ ਹੁੰਦੇ ਸੀ ਸਕੂਲ 'ਚ। ਤੇ ਤਾਂ ਕਰਕੇ ਮੇਰੇ ਸੂਟ ਦਾ ਤਾਂ ਇਹ ਵਾਲਾ ਸੂਟ ਦਾ ਜਿਹੜਾ ਪਾਰਸਲ ਆਇਆ ਤੇ ਇੱਕ ਸੂਟ ਜਿਹੜਾ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਵਰਕ ਦਿੱਤਾ ਹੋਇਆ ਹੈ ਨਾ। ਅੱਜ ਹੈਗੀ 5 ਤਰੀਕ ਤੇ ਅੱਜ ਸੂਟ ਫੜ ਲਿਆ ਹੁਣ ਉਹਨਾਂ ਨੇ ਤੇ ਫਿਰ ਪਾਰਸਲ ਆਊਗਾ 2 ਦਿਨਾਂ ਦੇ ਵਿੱਚ ਤੇ ਦਿਨ ਵੀ ਥੋੜ੍ਹੇ ਰਹਿ ਗਏ ਤੇ ਸਟਿਚ ਕਰਾਉਣਾ ਬੜਾ ਔਖਾ ਹੋ ਜਾਊਗਾ। ਅੱਜ ਪਹਿਲਾਂ ਜਾਣਾ ਸੀਗਾ ਦੇਣ ਸੂਟ। ਲਓ ਜੀ, ਇਹ ਸੂਟ ਹੈਗਾ ਜੀ ਆਪਣਾ ਕੋਟਰੇਜ ਦਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਇਹਦੇ ਨਾਲ ਹੈਗੀ ਹੈ ਜੀ, ਆਹ ਉੱਪਰਲੀ ਹੈਗੀ ਹੈ ਜੀ ਸ਼ਰਟ ਤੇ ਆਹ ਹੈਗੀ ਇਹਦੇ ਨਾਲ ਬਾਟਮ। ਦੇਖੋ, ਡਿਫਰੈਂਟ ਜੀ ਮੈਚਿੰਗ ਹੈ ਨਾ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਤੇ ਬਈ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ। ਆਪਾਂ ਐਵੇਂ ਅੱਗੇ ਹੈ ਨਾ ਜਾਂ ਕਿਵੇਂ ਕਿਵੇਂ ਤੁਹਾਨੂੰ ਸਾਹਮਣੇ ਤੁਹਾਡੇ ਦਿਖਾਈ ਦੇ ਹੀ ਰਿਹਾ ਹੋਊਗਾ। ਦੇਖੋ ਕਿੱਡਾ ਜ਼ਿਆਦਾ ਪਿਆਰਾ ਪ੍ਰਿੰਟ ਹੈ ਇਹਦਾ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਆਪਾਂ ਇਹਦੇ ਨਾਲ ਮਸਟਰਡ ਤੇ ਆਹ ਵਾਲੀ ਜਿਹੜੀ ਭੂਏ ਜੀ ਕਹਿੰਦੇ ਹੁੰਦੇ ਆਪਾਂ ਹੈ ਨਾ, ਤੇ ਇਹਦੇ ਨਾਲ ਦੇ ਦੋ ਰੰਗ ਦਾ ਮੈਂ ਦੁਪੱਟਾ ਡਾਈ ਕਰਾਉਣਾ। ਤੇ ਜੇ ਮੈਨੂੰ ਐਂ ਜੇ ਵੀ ਲੱਗੀ ਜਾਂਦਾ, ਮੰਮੀ ਕਹਿੰਦੀ ਵੀ ਤੇਰੇ ਕੋਲ ਦੁਪੱਟਾ ਮਸਟਰਡ ਹੈਗਾ ਤੇ ਨਹੀਂ ਤਾਂ ਫਿਰ ਆਪਣਾ ਚਲੋ ਡੰਗ ਲੈ ਜਾਣਾ। ਅੱਜ ਸਟਿਚ ਕਰਨਾ ਦੇਣਾ ਸੀ ਤੇ ਟਾਈਮ ਹੈ ਨਹੀਂ ਸੀ ਕਿਉਂਕਿ ਫਿਰ ਉੱਧਰ ਚਲੇ ਗਏ ਆਪਾਂ। ਤੇ ਚਲੋ ਕੱਲ੍ਹ ਨੂੰ ਫੜਾ ਦਾਂਗੇ ਸੂਟ ਆਪਾਂ ਸਟਿਚ ਕਰਨਾ, ਹੌਲੀ ਹੌਲੀ ਹੋ ਜਾਣਗੇ। ਇੱਕ ਆਪਣਾ ਬਰਬਰੀ ਦਾ ਰਹਿ ਗਿਆ, ਉਹਦੀ ਲਾਈਨਿੰਗ ਵਗੈਰਾ ਰਹਿੰਦੀ ਹੈ ਹਜੇ, ਤੇ ਜਦੋਂ ਆਊਗੇ ਉਦੋਂ ਸਿਉਣਾ ਦਿੱਤਾ ਜਾਊਗਾ। ਬਾਕੀ ਮੈਨੂੰ ਹੱਸਣ ਲੱਗ ਜਾਂਦੇ, ਆਖਦੇ ਜਾਂਦੇ ਸੂਟਾਂ ਦਾ ਬਸ ਚਾਅ ਚੜ੍ਹ ਜਾਂਦਾ ਦੇਖ ਕੇ। ਮੈਂ ਕਿਹਾ ਹੋਰ ਕੀ ਕਰਨਾ ਹੁੰਦਾ ਹੈ ਨਾ। ਮੇਰੇ ਕੋਲ ਹੈ ਨਹੀਂ ਸੀ, ਮੈਂ ਪਿਛਲੇ ਸਾਲ ਵੀ ਚਾਹੁੰਦੀ ਸੀ ਕਿ ਮੈਂ ਆਹ ਵਾਲਾ ਵੀ ਕੋਟਰੇਜ ਦਾ ਮੈਂ ਸੂਟ ਬਣਾਉਣਾ ਤੇ ਇੱਕ ਮੈਨੂੰ ਐਂ ਜੀ ਕਰਦਾ ਮੈਂ ਵੈਲਵਟ 'ਚ ਬਣਾਵਾਂ। ਚਲੋ ਦੇਖਾਂਗੇ ਇੱਕ ਵਾਰੀ, ਬਹੁਤ ਆ ਸੂਟ, ਫਿਰ ਹੌਲੀ ਹੌਲੀ ਦੇਖ ਲਾਂਗੇ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਜਿਹੜਾ ਮੇਰਾ ਸੂਟ ਹੈ ਕਿੱਦਾਂ ਦਾ ਲੱਗਿਆ। ਲਓ ਜੀ, ਟਾਈਮ ਹੋ ਗਿਆ 6 ਦਾ ਤੇ ਆਪਾਂ ਦੁੱਧ ਵਾਧ ਦਿੱਤਾ ਸਾਂਭ ਤੇ ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਦੀਵੇ ਲਾਉਣ। 5:45 ਹੋ ਗਏ ਪੁੱਤ, ਆਉਂਦਿਆਂ ਨੂੰ ਜਮਾਂ ਹਨੇਰਾ ਹੋ ਜਾਊਗਾ। ਦੀਵੇ ਕੱਢ ਲੈਂਦੇ, ਬਸ ਗਰਮ ਕਰ ਦੋ। ਲੈ ਕੇ ਚੱਲਾਂਗੇ ਜੀ ਆਪਾਂ ਘਿਓ। ਨਾ ਉਹ ਬੱਤੀਆਂ ਸਿੰਮੂ ਲਿਫਾਫੇ ਚ ਪਾ ਲਈਏ, ਲਿਫਾਫੇ ਚ ਪਾ ਲਈਏ ਪੁੱਤ ਬੱਤੀਆਂ।
ਨਵੂ ਗਈ?
ਵਿੱਚ ਪਾ ਲੈਂਦੇ।
ਚੱਲੀਏ ਪੁੱਤ, ਮੈਂ ਤੈਨੂੰ ਕਹੀ ਨਾ ਵੀ ਡੱਬੀ ਟੇਢੀ ਹੋ ਗਈ ਕਈ ਵਾਰੀ, ਮੁੜ ਕੇ ਤੇਲ ਡੁੱਲ ਜੂਗਾ, ਆਹ ਘਿਓ ਡੁੱਲ ਜੂਗਾ। ਆਉਂਦੇ ਨਾ ਆਪਣ ਜਮਾ ਹਨੇਰਾ ਹੋ ਜਾਣਾਗਾ।
ਲੋ ਜੀ, ਆਪਾਂ ਆ ਗਏ।
ਆਪਾਂ ਸੁਨੇਹਾ ਆ ਗਏ। ਅੱਜ ਕੋਈ ਆਇਆ ਨਹੀਂ ਹਜੇ, ਮੈਂ ਕਿਹਾ ਸੁਨੇਹਾ ਆ ਗਏ ਆਪਾਂ ਦੀਵੇ ਲਾਉਣ।
ਉਹ ਦੇਖੋ, ਦੋ ਹੀ ਦੀਵੇ ਲਾਇਆ ਨਾ।
ਉੱਧਰ ਲੱਗੀ ਪਈ।
ਇੱਕ ਇੱਥੇ ਕੋਈ ਨਹੀਂ ਆਇਆ, ਰਾਤ ਨੂੰ ਆਉਣਗੇ।
ਹਵਾ ਵੀ ਕਿੰਨਾ ਚ ਆਉਂਦੀ, ਹਵਾ ਨਹੀਂ ਚੱਲਦੀ।
ਹੂੰ।
ਦੀਪਮਾਲਾ ਵੀ ਨਹੀਂ ਛੱਡੀ ਨਾ, ਦੀਦੀਆਂ ਨੂੰ ਕਹਦੇ ਨੇ ਕਿ ਦੀਪਮਾਲਾ ਛੱਡ ਦੋ।
ਕਿਹੜੇ?
ਰੱਖ ਦੇ ਰੱਖ ਦੇ। ਅੱਜ ਆਪਾਂ ਘਰੇ ਲਾਈਟਾਂ ਛੱਡੀਏ, ਦੇਣੇ ਆ ਪੱਠਿਆਂ ਦਾ ਕੀ ਮਾਹੌਲ ਸ਼ਹੌਲ ਹੈ। ਅੱਜ ਅਸੀਂ ਜਦੋਂ ਗਏ ਨਾ, ਸੰਗਤਾਂ ਵੀ ਹੁਣ ਆਉਣ ਲੱਗੀਆਂ ਦੀਵੇ ਲਾਉਣ, ਇੱਕ ਦੋ ਘਰ ਨਹੀਂ ਲਾਏ, ਪਰ ਤੂੰ ਵੀ ਨਾਲ ਹੀ ਸੀ ਨਾ।
ਮੈਂ ਸਾਈਕਲ ਤੇ ਭੱਜ ਗਈ ਕੱਲੀ।
ਲਾਈਟਾਂ ਛੱਡ ਕੇ ਬਾਹਰ ਲਈਆਂ, ਪਹਿਲਾਂ ਦੀਵੇ ਲਾਈਏ ਆਪਾਂ। ਅੱਜ ਗੁਰੂ ਘਰ ਵੀ ਹਜੇ ਦੀਪਮਾਲਾ ਛੱਡੀ ਨਹੀਂ ਸੀ। ਨਵੂ ਇੱਥੇ ਤਾਂ ਰੱਖ ਦੇ, ਇੱਧਰ ਆ, ਭੈਣ ਨੂੰ ਫੜਾ ਦੇ ਪੁੱਤ। ਦੋਨੇ ਭੈਣਾਂ ਫੜ ਲਓ, ਦੋਨੇ ਭੈਣਾਂ। ਤੇ ਤੂੰ ਲਾ ਲਾ, ਤੇ ਇਹਨਾਂ ਦੇ ਰੋਸੇ ਨਹੀਂ ਲੋਟ ਆਉਂਦੇ। ਇੱਕ ਜਣੀ ਥਾਲ ਫੜ ਲਓ, ਇੱਕ ਜਣੀ ਰੱਖ ਦੋ। ਹਾਂ, ਹੁਣ ਇੱਥੇ ਰੱਖ ਦੇ ਇੱਕ ਦੀਵਾ, ਇੱਕ ਉੱਥੇ ਰੱਖ। ਦੀਵੇ ਵਿੱਚ ਇੱਕ ਵਾਰੀ ਲੜ ਹਟਣਾ ਗੁੱਸੇ। ਆਈ ਤੇ ਵੀ ਰੱਖ ਦੇ ਪੁੱਤ, ਇੱਥੇ ਰੱਖੋ, ਆਪਣੇ ਤਵੀਆਂ ਤੇ ਰੱਖੋ।
ਇੱਕ ਮੈਨੂੰ ਵੀ ਦੇ।
ਧਿਆਨ ਨਾਲ, ਧਿਆਨ ਨਾਲ ਪੁੱਤ, ਧਿਆਨ ਨਾਲ।
ਇੱਕ ਇੱਥੇ ਰੱਖ ਦੇ।
ਨਾ ਨਾ, ਬਸ ਇੱਕ ਬਹੁਤ ਆ, ਗੇਟ 'ਚ ਰੱਖ ਕੇ ਆਓ ਬੇਟੇ। ਹਾਂਜੀ। ਅੱਛਾ,
ਨਾ ਨਾ ਮੰਮੀ, ਮੈਂ ਪਿੱਛੇ ਰੱਖਿਆ ਵਾ।
ਇੱਧਰ ਆ ਪੁੱਤ, ਪਿੱਛੇ ਕਿੱਧਰ ਰੱਖੇਂਗੀ ਤੂੰ? ਗੇਟ 'ਚ ਰੱਖ ਕੇ ਆਓ। ਇੱਕ ਆਪਣੇ ਉੱਥੇ ਰੂੜੀ ਕੋਲੇ ਰੱਖਿਆ ਆਇਓ, ਠੀਕ ਹੈ? ਇੱਕ ਇੱਕ ਇੱਥੇ ਰੱਖੋ। ਰੱਖ ਦੇ। ਗੁੱਡ ਗੁੱਡ ਬੱਚਾ।
ਖੜ ਜਾ, ਮੈਂ ਕਰੋੜੀ ਕੋਲੇ ਰੱਖ ਕੇ ਆਉਂਦੀ। ਖੜ ਜਾ, ਪਹਿਲਾਂ ਇੱਥੇ ਰੱਖ ਦੇ।
ਡੇਗ ਨਾ ਲਈ ਪੁੱਤ।
ਮੈਂ ਇੱਕ ਕੰਮ ਆ ਅੱਜ।
ਹਾਂ, ਲੜਦੀਆਂ ਕਾਹਤੋਂ ਆ ਹਰੇਕ ਗੱਲ 'ਚ ਤੁਸੀਂ?
ਖੜ ਜਾ, ਹੁਣ ਤੂੰ ਫੜ ਲਾ। ਚੱਲ।
ਬਸ ਖੁਸ਼। ਠੰਡ ਹੋ ਗਈ ਅੱਜ ਤਾਂ। ਉਹ ਰਹਿ ਗਿਆ ਆਪਣੀਆਂ ਕੰਧੋਲੀਆਂ, ਉਹ ਉੱਥੇ ਚੁੱਲ੍ਹੇ ਕੋਲੇ, ਆਪਣੇ ਕੋਲੇ ਚੌਂਕੇ ਕੋਲੇ।
ਦੀਪਮਾਲਾ ਨਾਲ ਘਰ ਵਧੀਆ ਹਰਿਆ ਭਰਿਆ ਜਿਹਾ, ਜਾਣੀ ਕਿ ਸੋਹਣਾ ਲੱਗਦਾ। ਹੁਣ ਇਹਨਾਂ ਨੂੰ ਵੀ ਲਾ ਦਾਂਗੇ ਆਪਾਂ ਇੱਕ ਦੋ ਦਿਨਾਂ ਤੱਕ।
ਕਿਹਨਾਂ?
ਉਹਨਾਂ ਨੂੰ, ਦੀਪਮਾਲਾ ਨੂੰ।
ਕਿਉਂ?
ਹੋਰ ਹੁਣ ਪਤਾ
ਨਹੀਂ, ਉਹ ਪਿੱਛੇ ਕਾਹਦੇ ਲਾਉਣੀ ਆ?
ਪਿੱਛੇ ਧਰਿਆ ਕਿਵੇਂ ਜਾਊਗਾ? ਬਸ ਇੱਕ ਦੀਵੇ ਚ ਬੱਤੀ ਪਾ ਦੋ ਹੋਰ ਕੱਸ ਕੇ ਜੇ।
ਆ ਆ ਰੱਖ ਦੇ ਇੱਥੇ। ਮੈਂ ਜੂਸ ਕੱਢ ਲੈ ਕੇ।
ਚੱਲ ਲੈ ਫੜਾਓ ਮੈਨੂੰ, ਮੈਂ ਕੱਪੜੇ ਪ੍ਰੈਸ ਕਰਨੇ ਆ ਫਿਰ।
ਕੋਈ ਨਾ, ਮੈਂ ਇੱਥੇ ਰੱਖਿਆ ਆਵਾਂਗੇ।
ਉੱਥੇ ਹੀ ਰੱਖਣੇ ਕੰਧੋਲੀ ਤੇ ਬਸ।
ਹਾਂ, ਅਸੀਂ ਰੱਖਿਆ ਆਵਾਂਗੇ।
ਹੋਰ ਹੁਣ ਕਿੱਥੇ ਲਾਉਣੇ ਪੁੱਤ? ਮੰਮੀ ਮੈਂ ਕਰਿਆ ਵਾਂ ਕੱਪੜੇ ਪ੍ਰੈਸ, ਹਜੇ ਤਾਂ ਰੋਟੀ ਲੱਗਦੇ ਹੋ। ਲੋ ਜੀ, ਰੋਟੀ ਪਾਣੀ ਲੈਤਾ ਆਪਾਂ ਛਕ ਤੇ ਇਹਨਾਂ ਨੇ ਦੁਕਾਨ ਤੋਂ ਲਿਆਂਦੇ ਪਟਾਕੇ, ਕੱਲੀ ਪਟਾਸ਼ ਜੀ ਸੀ, ਕਹਿੰਦੀਆਂ ਪਟਾਕੇ ਪਾਉਣੇ ਆ। ਡੈਡੀ ਫਿਰ ਇਹਨਾਂ ਦਾ ਜਿੰਦਾਬਾਦ। ਪਾਪਾ ਵੈਸੇ ਕਹੀ ਜਾਂਦੇ ਸੀ ਲਿਆ ਦਿੰਦੇ ਆ, ਜਦੋਂ ਇਹਦੇ ਡੈਡੀ ਆ ਜਾਂਦਾ ਫਿਰ ਇਹਨਾਂ ਨੂੰ ਸ਼ਹਿ ਹੋ ਜਾਂਦੀ ਆ ਵੀ ਸਾਨੂੰ ਲਿਆਈ ਦੇਣਗੇ, ਹਰੇਕ ਚੀਜ਼ ਮਿਲ ਹੀ ਜਾਣੀ ਆ। ਚਲ ਭੈਣੇ, ਮੈਂ ਤਾਂ ਸਟਾਲ ਜਿਹਾ ਕੱਢ ਲਿਆ, ਠੰਡ ਲੱਗਦੀ ਹੈ, ਸਿਰ ਤੇ ਲੈ ਲਈ। ਪਤਲੀ ਜਿਹੀ ਕੈਪ ਭਾਲ ਕੇ ਰੱਖਦੀ ਆ, ਸਿਰ ਤਾਂ ਠਰਿਆ ਪਿਆ ਜਮਾਂ ਹੀ। ਤੁਸੀਂ ਕਹਿੰਦੇ ਵੀ ਇੰਨੀ ਕਿੰਨੀ ਠੰਡ ਆ, ਪਤਾ ਨਹੀਂ ਕਾਹਤੋਂ ਮੇਰਾ ਸਿਰ ਪੈਰ ਠਰਨ ਲੱਗ ਗਿਆ ਗੜਿਆਂ ਕਰਕੇ ਹਨਾ ਮੰਮੀ, ਇੰਨੀ ਠੰਡ ਜੀ ਪਈ, ਸਿਰ ਜਿਹਾ ਠਰੀ ਜਾਂਦਾ ਇਹ ਤਾਂ। ਕੱਢ ਲਿਆ ਮੈਂ ਤਾਂ। ਟੋਪੀ ਭਾਲਣ ਵਾਲੀ ਆ ਪਤਲੀ, ਜੇ ਤੜਕੇ ਉੱਠਦੇ ਉਦੋਂ ਠੰਡ ਜਿਹੀ ਲੱਗਦੀ ਸਿਰ ਨੂੰ। ਕੀ ਕਰੀ ਜਾਂਦੇ ਹੋ? ਚਲਾ ਤੇ ਡੈਡੀ ਨੇ ਸਾਰੇ ਪਟਾਕੇ।
ਹਾਂ, ਲਾ ਦੇ।
ਬਸ ਕਰੋ ਪੁੱਤ, ਜ਼ਰੂਰੀ ਤਾਂ ਨਹੀਂ, ਜੇ ਨਹੀਂ ਪੈਂਦੇ ਰੱਖ ਦੋ, ਕੱਲ ਨੂੰ ਪਾ ਲਿਓ।
ਕੱਲ ਨੂੰ ਕੀ ਯਾਰ?
ਕੱਲ ਨੂੰ ਕੀ ਇਹਦਾ ਕੀ ਹੈਗਾ। ਚਲੋ ਜੀ, ਆਪਾਂ ਕੰਮ ਕਾਰ ਨਿਬੇੜ ਲਿਆ, ਸਾਰੇ ਸਾਰੇ ਅੰਦਰ ਵੜ ਗਏ, ਇਕੱਲੇ ਹੀ ਹੈ ਡੈਡੀ ਲੱਗੇ ਪਏ ਸੀ ਪਹਿਲਾਂ ਨਾਲ ਇਹਨਾਂ ਦੇ। ਅਜੇ ਟਾਈਮ ਹੋ ਗਿਆ 8 ਦਾ, ਹੁਣ ਜਾ ਕੇ ਫ੍ਰੀ ਹੋਏ ਆਪਾਂ 8:05। ਟੀਵੀ ਦੇਖੋ, ਡੀਡੀ ਪੰਜਾਬੀ ਚੱਲੀ ਜਾਂਦਾ ਵੈਸੇ। ਕੈਮਰਾ ਟਰਨ। ਹਾਂਜੀ, ਆਪਾਂ ਨਾ 2 ਦਿਨ ਹੋ ਗਏ ਬਲੌਗ ਦੇ ਵਿੱਚ ਆਪਾਂ ਨਾਮ ਲੈਣਾ ਭੁੱਲ ਜਾਂਦੇ ਹਾਂ ਤੇ ਆਪਣੇ ਹੈਗੇ ਆ ਜੀ ਆਂਟੀ ਜੀ ਗੁਰਮੀਤ ਕੌਰ ਸਿਰਸਾ ਤੋਂ ਹਨਾ, ਉਹ ਨਾ ਆਪਣੇ ਲਖਵੀਰ ਭੈਣ ਦੇ ਬਲੌਗ ਦੇਖਦੇ ਹੁੰਦੇ ਸੀ, ਉੱਥੋਂ ਆਪਣੇ ਜਿਹੜੇ ਬਲੌਗ ਦੇਖਣ ਲੱਗੇ ਨੇ ਤੇ ਉਹ ਭੈਣ ਦੇ ਬਹੁਤ ਜ਼ਿਆਦਾ ਸੋਹਣੇ ਕਮੈਂਟ ਆਉਂਦੇ, ਬਹੁਤ ਪਿਆਰ ਸਤਿਕਾਰ ਨਾਲ ਹਨਾ ਇੱਜ਼ਤ ਦਿੰਦੇ ਆ ਜਾਣੀ ਕਿ, ਤੇ ਵੀ ਕਮੈਂਟ ਕਰਦੇ ਹੁੰਦੇ ਆ। Thank you so much ਹਨਾ ਗੁਰਮੀਤ ਕੌਰ ਆਂਟੀ ਜੀ, ਆਪਾਂ ਤੁਹਾਡਾ ਨਾਮ ਲੈਤਾ, ਤੁਸੀਂ 2-3 ਵਾਰੀ ਕਿਹਾ ਸੀ ਕਿ ਸਾਡਾ ਜਿਹੜਾ ਤੁਸੀਂ ਨਾਮ ਨਹੀਂ ਲੈਤਾ, ਤੇ ਲਓ ਜੀ ਅੱਜ ਆਪਾਂ ਤੁਹਾਡੇ ਯਾਦ ਆਏ, ਆਪਾਂ ਤੁਹਾਡਾ ਜਿਹੜਾ ਨਾਮ ਹੈ ਬਲੌਗ ਦੇ ਵਿੱਚ ਲੈਤਾ।
ਸਾਡੇ ਇਸ ਵੇਲੇ ਘੰਟਾ ਡੀਡੀ ਪੰਜਾਬੀ ਚੱਲਦਾ ਹੀ ਚੱਲਦਾ। ਪਾਪਾ ਡੀਡੀ ਪੰਜਾਬੀ ਦੇ ਨਹੀਂ ਦੇ ਇਸ ਵੇਲੇ ਆ Song ਜੇ ਖਾੜੇ ਖੂੜੇ ਜੇ ਲਾਈ ਬੈਠੇ ਹੁੰਦੇ ਜਿਵੇਂ ਪਹਿਲਾਂ ਚੱਲਦੇ ਹੁੰਦੇ ਸੀਗੇ, ਤੇ ਚੱਲ ਰਹੇ ਆ। ਪਾਪਾ ਪੂਰਾ ਮਨੋਰੰਜਨ ਕਰਦੇ ਆ ਡੀਡੀ ਪੰਜਾਬੀ ਦਾ। ਮੈਂ ਤਾਂ ਕਦੇ ਸੁੱਖ ਨਾਲ ਟੀਵੀ ਨਹੀਂ ਦੇਖਿਆ ਹੈਗਾ। ਹਾਂਜੀ, ਟਾਈਮ ਹੋ ਗਿਆ 9:30 ਦਾ ਤੇ ਆਪਾਂ ਆਪਣੇ 9:30 ਨਹੀਂ 8:30 ਦਾ, ਤੇ ਕੰਮ ਕਾਰ ਜਿਹੜੇ ਆਪਾਂ ਆਪਣੇ ਨਿਬੇੜ ਲਿਆ ਸਾਰੇ। ਤੇ ਦੋ ਕੁ ਦਿਨਾਂ ਦੀ ਫੇਰ ਹੈ ਜਿਹੜੀ ਆਪਣੇ ਚੈਨਲ ਨੂੰ ਬ੍ਰੇਕ ਪਤਾ ਨਹੀਂ ਕਿਉਂ ਲੱਗ ਗਈ ਆ, ਤਾਂ ਸਪੋਰਟ ਕਰੋ ਜੀ ਪਲੀਜ਼। ਬਾਕੀ ਜਿਹੜੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜਾ ਮੇਰਾ ਉਹ ਵਾਲਾ ਸੂਟ ਹੈ ਨਾ, ਕਿ ਤੁਹਾਨੂੰ ਸੋਹਣਾ ਲੱਗਿਆ, ਤੇ ਅਗਰ ਜੇਕਰ ਕਿਸੇ ਭੈਣ ਨੇ ਆਰਡਰ ਕਰਨਾ ਤਾਂ ਤੁਸੀਂ ਕਰ ਸਕਦੇ ਹੋ ਹੈ ਨਾ। ਇੰਸਟਾ 'ਤੇ ਵੀ ਮੈਸੇਜ ਕਰ ਸਕਦੇ ਹੋ ਤੇ YouTube 'ਤੇ ਵੀ ਕਰ ਸਕਦੇ ਹੋ। ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਵਲੌਗ ਹੈ ਜਿਹੜੇ ਤੁਸੀਂ ਆਸਾਨੀ ਦੇ ਨਾਲ ਦੇਖ ਸਕੋ।